ਸਤੀਸ਼ ਨਾਹਰ ਖਿਲਾਫ਼ ਝੂਠੀਆਂ ਅਤੇ ਮਨਘੜਤ ਗੱਲਾਂ ਬਣਾ ਕੇ ਸਮਾਜ 'ਚ ਰੁਤਬਾ ਖਰਾਬ ਕਰਨ ਵਾਲੇ ਦੋਸ਼ੀਆਂ ਤੇ ਕਾਨੂੰਨੀ ਕਾਰਵਾਈ ਕਰਨ ਲਈ ਪਾਰਟੀ ਵਰਕਰਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ। ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ ਨਾਹਰ ਉੱਤੇ ਬਿਨਾਂ ਕਿਸੇ ਸਬੂਤ ਅਤੇ ਬਿਨਾਂ ਕਿਸੇ ਸੱਚਾਈ ਦੇ ਆਰੋਪ ਲਗਾ ਕੇ ਝੂਠੀਆਂ ਅਫਵਾਹਾਂ ਫੈਲਾਉਣ ਅਤੇ ਸੋਸ਼ਲ ਮੀਡੀਆ ਤੇ ਸ਼ਾਨ ਦੇ ਖਿਲਾਫ ਖਬਰਾਂ ਲਗਾਉਣ ਤੇ ਦੋਸ਼ੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਨ ਲਈ ਭਾਰਤੀ ਆਮ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਬਾਬਾ ਹੀਰਾ ਸਿੰਘ ਦੀ ਰਹਿਨੁਮਾਈ 'ਚ ਪਾਰਟੀ ਵਰਕਰਾਂ ਤੇ ਅਹੁਦੇਦਾਰਾਂ ਨੇ ਸ਼ੁੱਕਰਵਾਰ ਨੂੰ ਮਾਨਯੋਗ ਐਸਐਸਪੀ ਕਪੂਰਥਲਾ ਨੂੰ ਮੰਗ ਪੱਤਰ ਸੌਂਪਿਆ। ਐਸਐਸਪੀ ਦੀ ਡਿਊਟੀ ਕਿਤੇ ਹੋਰ ਲੱਗਣ ਕਾਰਨ ਮੰਗ ਪੱਤਰ ਥਾਣਾ ਸਦਰ ਮੁਖੀ ਇੰਸਪੈਕਟਰ ਸੋਨਮਦੀਪ ਕੌਰ ਦੇ ਪ੍ਰਾਪਤ ਕੀਤਾ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਬਾਬਾ ਹੀਰਾ ਸਿੰਘ ਦੇ ਨਾਲ ਜ਼ਿਲ੍ਹਾ ਉਪ ਪ੍ਰਧਾਨ ਲਾਭ ਸਿੰਘ, ਬੀਬੀ ਕੁਲਵਿੰਦਰ ਕੌਰ, ਯੂਥ ਆਗੂ ਹਰਮਨ ਸਿੰਘ ਦੇਹਲਾਵਾਲ, ਬਾਬਾ ਨਿਰਮਲ ਸਿੰਘ, ਬੀਬਾ ਕਿਰਨ ਨਵਾਂ ਪਿੰਡ ਭੱਠੇ, ਭਜਨ ਹੁਸਨਾਬਾਦ ਆਦਿ ਪਾਰਟੀ ਵਰਕਰ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਂ ਤੁਹਾਡਾ ਜੀ?
ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ। ਮੇਰਾ ਨਾਮ ਕੁਲਵਿੰਦਰ ਕੌਰ ਆ, ਪੰਜਾਬ ਪ੍ਰਧਾਨ।
ਕੁਲਵਿੰਦਰ ਕੌਰ ਜੀ, ਅੱਜ ਤੁਸੀਂ ਐਸਐਸਪੀ ਦਫ਼ਤਰ ਕਪੂਰਥਲਾ ਪਹੁੰਚੇ ਹੋ, ਕੀ ਤੁਹਾਡਾ ਮੁੱਦਾ ਹੈ?
ਮੁੱਦਾ ਸਰ ਇਹ ਹੈਗਾ ਵਾ ਕਿ ਕੋਈ ਸ਼ੇਖੂਪੁਰ ਦੀ ਬੀਬੀ ਆ ਕੇ ਸਾਡੇ ਸਤੀਸ਼ ਕੁਮਾਰ ਭਾਜੀ ਆ ਜਿਹੜੇ, ਉਹਨਾਂ ਦੇ ਖਿਲਾਫ ਕੋਈ ਇਹਨਾਂ ਨੇ ਦਰਖਾਸਤ ਦਿੱਤੀ ਆ ਕਿ ਇਹ ਸਰਾਸਰ ਗਲਤ ਹੈਗਾ ਵਾ ਵੀ ਜਦੋਂ ਉਹ ਕੋਈ ਕਿਸੇ ਗਰੀਬ ਦੇ ਨਾਲ ਖੜਦਾ ਆ ਤੇ ਜਦੋਂ ਕੋਈ ਕਹਿੰਦੇ ਆ ਵੀ ਗਰੀਬ ਉੱਠ ਪੈਂਦਾ ਆ ਤੇ ਉਹਦੇ ਖਿਲਾਫ ਤੁਹਾਨੂੰ ਪਤਾ ਵੀ ਹਰ ਕੋਈ ਦੁਨੀਆ ਜਲਦੀ ਆ।
ਤੇ ਹੁਣ ਤੁਹਾਡਾ ਕੀ ਅਗਲਾ ਪ੍ਰੋਗਰਾਮ ਹੋਏਗਾ?
ਪ੍ਰੋਗਰਾਮ ਇਹ ਆ ਵੀ ਅਸੀਂ ਐਸਐਸਪੀ ਸਾਹਿਬ ਨੂੰ ਦਰਖਾਸਤ ਦੇ ਦਿੱਤੀ ਆ ਕਿ ਜੇ ਕੋਈ ਉਹਦੇ ਖਿਲਾਫ ਕੋਈ ਕਰਨਗੇ ਤਾਂ ਅਸੀਂ ਗਾਂਹ ਤਿੱਖਾ ਸੰਘਰਸ਼ ਕਰਾਂਗੇ। ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਆਪਣੇ ਵੱਲੋਂ ਵੀ ਇਹ ਜੋ ਕੁਝ ਹੋ ਰਿਹਾ ਆ, ਜਗ੍ਹਾ ਤੇ ਹਜੇ ਤੱਕ ਸਾਨੂੰ ਨਹੀਂ ਮਿਲੀ ਕਿ ਪੂਰੇ ਪੰਜਾਬ ਨੂੰ ਪਤਾ ਆ, ਹਜੇ ਤੱਕ ਜਗ੍ਹਾ ਸਾਨੂੰ ਨਹੀਂ ਮਿਲੀ ਤੇ ਉਹਨਾਂ ਨੂੰ ਕਿੱਥੋਂ ਮਿਲ ਜੂਗੀ ਜੀ? ਜਦੋਂ ਸਾਨੂੰ ਮਿਲੂਗੀ ਤਾਂ ਅਸੀਂ ਗਾਂਹ ਵੀ ਦੇ ਦੇਵਾਂਗੇ। ਇਹ ਤੇ ਸਭ ਨੂੰ ਪਤਾ ਵਾ, ਸਾਰੇ ਤੁਹਾਨੂੰ ਵੀ ਇਹਨਾਂ ਨੂੰ ਪਤਾ ਵਾ ਕਿ ਅਸੀਂ ਪ੍ਰੈਸ ਵਾਲਿਆਂ ਦੇ ਜ਼ਰੀਏ ਕਹਿਣਾ ਚਾਹੁੰਦੇ ਆ ਕਿ ਜੋ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਆ ਕਿ ਇਹ ਲੋਕ ਨਾ ਰਚਣ ਤੇ ਜਿਹੜਾ ਝੂਠਾ ਪੰਜਾਬ ਨੂੰ ਗੁੰਮਰਾਹ ਕਰਦੇ ਆ ਕਿ ਝੂਠਾ ਸੱਚਾ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ, ਇਹ ਨਾ ਕਰਨ, ਨਹੀਂ ਤੇ ਇਹ ਪੰਜਾਬ ਨੂੰ ਸਿੱਧਾ ਅੱਗ ਲਾਉਣ ਵਾਲੀ ਗੱਲ ਕਰਦੇ ਆ।
ਠੀਕ ਹੈ ਜੀ। ਜੀ ਬਾਬਾ ਜੀ, ਕੀ ਨਾਂ ਤੁਹਾਡਾ?
ਮੈਂ ਜੀ ਜਥੇਦਾਰ ਹੀਰਾ ਸਿੰਘ ਜੀ।
ਠੀਕ ਹੈ।
ਭਾਰਤੀ ਆਮ ਜਨਤਾ ਪਾਰਟੀ ਜ਼ਿਲ੍ਹਾ ਪ੍ਰਧਾਨ ਜੀ।
ਅੱਜ ਤੁਸੀਂ ਜ਼ਿਲ੍ਹਾ ਪੁਲਿਸ ਕਪਤਾਨ ਦਫ਼ਤਰ ਆਏ ਹੋ, ਕੀ ਤੁਹਾਡਾ ਮੁੱਦਾ ਹੈ?
ਇੱਦਾਂ ਜੀ, ਇੱਕ ਬੀਬੀ ਆ ਸ਼ੇਖੂਪੁਰ ਤੋਂ।
ਠੀਕ ਹੈ ਜੀ।
ਉਹ ਭਾਈ ਸਤੀਸ਼ ਕੁਮਾਰ ਨਾਹਰ ਦੇ ਨਾਮ ਨੂੰ ਬਦਨਾਮ ਕਰਨਾ ਚਾਹੁੰਦੇ ਨੇ।
ਠੀਕ ਹੈ ਜੀ।
ਉਹ ਐਵੇਂ ਦੋਸ਼ ਲਾ ਰਹੇ ਨੇ ਕਿ 16-16 ਹਜ਼ਾਰ ਰੁਪਈਆ ਲੈ ਕੇ ਤੇ ਪਲਾਟ ਦੇ ਰਹੇ ਨੇ।
ਇਸ ਦਾ ਕੋਈ ਸਬੂਤ ਹੈ?
ਇਦਾਂ ਦਾ ਕੋਈ ਸਬੂਤ ਨਹੀਂ ਹੈਗਾ। ਦੇਖੋ, ਆ ਸਾਰੇ ਨੌਜਵਾਨ ਖਲੋਤੇ ਨੇ, ਇਹਨਾਂ ਨੂੰ ਜੇ ਇਹਨਾਂ ਨੇ ਕਿਸੇ ਨੇ ਪੈਸੇ ਦਿੱਤੇ ਹੋਏ ਭਾਜੀ ਹੋਣਾਂ ਤੋਂ ਤਾਂ ਇਹਨਾਂ ਨੂੰ ਪੁੱਛ ਲਓ। ਕੋਈ ਇਦਾਂ ਦਾ ਹੈ ਨਹੀਂ ਕੁਝ ਵੀ।
ਤੇ ਕਾਰਨ ਕੀ ਹੈ ਜਿਹੜੇ ਉਹਨਾਂ ਤੇ ਇਲਜ਼ਾਮ ਲੱਗ ਰਹੇ ਆ?
ਇਹ ਕਾਰਨ ਬਸ ਜੀ ਇੱਕ ਸੋਨੀ ਭੱਠੇ ਵਾਲੇ ਨੇ, ਉਹਨਾਂ ਦੇ ਨਾਲ ਸਾਡਾ ਪੈਲੀ ਦਾ, ਸਾਡੇ ਸਮਾਜ ਦੀ ਪੈਲੀ ਉਹਨੇ ਦੱਬੀ ਹੋਈ ਆ।
ਹਾਂ ਹਾਂ
ਤੇ ਉਹਦੇ ਕਾਰਨ ਜਿਹੜਾ ਵਾ ਇਹ ਕੋਈ ਪਾਲਿਸੀ ਵਰਤੀ ਜਾ ਰਹੀ ਆ।
ਤੁਹਾਡੇ ਕਹਿਣ ਦਾ ਮਤਲਬ ਵੀ ਸਾਜ਼ਿਸ਼ ਚੱਲ ਰਹੀ ਹੈ?
ਹਾਂਜੀ, ਹਾਂਜੀ।
ਤੇ ਹੁਣ ਤੁਹਾਡਾ ਕੀ ਜਿਹੜਾ ਭਵਿੱਖ 'ਚ ਪ੍ਰੋਗਰਾਮ ਹੋਏਗਾ, ਉਪਰਾਲਾ ਹੋਏਗਾ?
ਅਸੀਂ ਜੀ ਹੁਣ ਐਸਐਸਪੀ ਸਾਹਿਬ ਦੇ ਮੰਗ ਪੱਤਰ ਦਿੱਤਾ ਵਾ ਸਾਰੀ ਫੌਜ ਨੇ, ਪਾਰਟੀ ਨੇ।
ਠੀਕ ਹੈ ਜੀ। ਠੀਕ ਹੈ ਜੀ।
ਔਰ ਜੇ ਅਸੀਂ ਸਾਡੇ ਵੱਲੋਂ ਇਹੋ ਮੰਗ ਆ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਜੋ ਤੰਤਰ ਮੰਤਰ ਕਰਕੇ ਸਾਡੇ ਗਰੀਬ ਸਮਾਜ ਨੂੰ ਲੁੱਟਿਆ ਜਾ ਰਿਹਾ ਵਾ, ਇਹਨੂੰ ਜਿਹੜਾ ਵਾ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਾਡੇ ਭਾਜੀ ਹੋਣਾਂ ਤੇ ਜਿਹੜਾ ਵਾ ਨਿਰਦੋਸ਼ ਨਾਮ ਲਾਇਆ ਜਾ ਰਿਹਾ ਵਾ, ਉਹ ਸਰਾਸਰ ਝੂਠ ਆ।
ਠੀਕ ਹੈ ਜੀ।
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪਾਰਟੀ ਜਿਹੜੀ ਆ ਨਹੀਂ ਤੇ ਵੱਡਾ ਸੰਘਰਸ਼ ਵਿੱਢੂਗੀ।
ਠੀਕ ਹੈ ਜੀ।